ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਜਿਹੜੀ ਭੈਣ ਦਾ ਆਡਰ ਰੈਡੀ ਕੀਤਾ ਜੀ, ਭੈਣ ਨੇ ਆਪਣੇ ਤੋਂ ਸੂਟ ਬਾਏ ਕੀਤੇ, ਆਪਾਂ ਤੁਹਾਨੂੰ ਉਹ ਦਿਖਾਉਣੇ ਹੈਗੇ। ਤੇ ਔਰਗੈਂਜਾ ਦੇ ਸੂਟ ਵੀ ਉਹਨਾਂ ਨੇ ਬਾਏ ਕੀਤੇ ਆ ਜੀ। ਤੁਸੀਂ ਵੀ ਜੇ ਕੋਈ ਔਰਗੈਂਜਾ ਦਾ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤੇ ਆਰਡਰ ਦੇ ਕੇ, ਰਿਪੀਟ ਟੂ ਰਿਪੀਟ ਸਾਰੇ ਸੂਟ ਆ ਰਹੇ ਆ ਜੀ ਆਪਣੇ ਕੋਲੇ। ਕੋਈ ਵੀ ਸੂਟ ਤੁਸੀਂ ਆਰਡਰ ਦੇ ਕੇ ਆਪਣਾ ਮੰਗਵਾ ਸਕਦੇ ਹੋ ਜੀ। ਆਰਡਰ ਕਰਕੇ ਸਾਰੇ ਸੂਟ ਮਿਲ ਜਾਣਗੇ ਜੀ, ਜਿੰਨੇ ਵੀ ਦਿਖਾਵਾਂਗੇ ਆਪਾਂ ਔਰਗੈਂਜਾ ਦੇ। ਦੀਦੀ ਨੇ ਇਹਨਾਂ ਦੇ ਵਿੱਚੋਂ ਇੱਕ ਇੱਕ ਸੂਟ ਸਾਰਿਆਂ ਚੋਂ ਬਾਏ ਕੀਤਾ ਜੀ। ਤੇ ਆਪਣੇ ਪਿੰਡ ਤੋਂ ਹੀ ਦੀਦੀ ਨੇ ਜੀ, ਉਹਨਾਂ ਨੇ ਸੂਟ ਲਏ ਆਪਣੇ ਤੋਂ। ਇਹ ਉਹ ਜੌਬ ਕਰਦੇ ਆ ਦੀਦੀ, ਤੇ ਉਹਨਾਂ ਦੇ ਨਾਲ ਵਾਲਿਆਂ ਨੇ ਵੀ ਲਏ ਹੈਗੇ ਇਹ ਸਾਰੀਆਂ ਮੈਡਮਾਂ ਨੇ ਸੂਟ। ਤੇ ਇਹ ਪਿਓਰ ਔਰਗੈਂਜਾ ਦਾ ਜੀ, ਜਿਹੜਾ ਆਪਣਾ ਰਿਪੀਟ ਦੇ ਵਿੱਚ ਜਾ ਰਿਹਾ। ਪਹਿਲਾਂ ਆਪਾਂ ਸਾਰੇ ਔਰਗੈਂਜਾ ਦੇ ਸੂਟ ਦਿਖਾਵਾਂਗੇ। ਬਹੁਤ ਹੀ ਸੋਹਣੇ ਫਲਾਰ ਵਾਲਾ ਪ੍ਰਿੰਟ ਹੈ ਜੀ, ਬਿਲਕੁਲ ਸੌਫਟ ਔਰਗੈਂਜਾ ਜੀ। ਤੇ ਇਹਦੇ ਨਾਲ ਤੁਸੀਂ ਇਹ ਸਲਵਾਰ ਵੀ ਬਾਏ ਕਰ ਸਕਦੇ ਹੋ, ਜੇ ਆਫ ਵਾਈਟ ਸਲਵਾਰ ਲਾਉਣੀ ਹੈ ਤੇ ਮੈਚਿੰਗ ਵੀ ਸੂਟ ਲੈ ਸਕਦੇ ਹੋ। ਇਹ ਸੂਟ ਆਪਣੇ ਕੋਲੇ ਹੋਰ ਵੀ ਮਿਲ ਜਾਣਗੇ ਜੀ। ਇਹਨਾਂ ਦੇ ਵਿੱਚੋਂ ਜੇ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਹੈਗਾ ਤੇ ਲੈ ਸਕਦੇ ਹੋ। ਇਹ ਸੂਟ ਵੀ ਆਪਾਂ ਤੁਹਾਨੂੰ ਵਾਧੂ ਦਿਖਾਇਆ ਜੀ ਨਾਲ। ਤੇ ਇਹ ਵੀ ਮਿਲ ਜੂਗਾ ਜੀ ਸੇਮ ਪ੍ਰਿੰਟ ਆਪਾਂ ਜੋ ਪਹਿਲਾਂ ਦਿਖਾਏ ਹੈਗੇ। ਤੇ ਇਹ ਬਾਂਧਨੀ ਪ੍ਰਿੰਟ, ਇਹਦੇ ਉੱਤੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਜ਼ਿਆਦਾ ਇਹ ਸੂਟ ਬਣਦਾ ਜੀ ਬਾਂਧਨੀ ਪ੍ਰਿੰਟ ਦਾ। ਤੇ ਇਹ ਵੀ ਇਹਦੇ ਨਾਲ ਦਾ ਸੇਮ ਆ ਗਿਆ ਜੀ ਸੂਟ। ਇਹ ਦੀਦੀ ਨੇ ਸੂਟ ਆਪਣੇ ਤੋਂ ਸਾਰੇ ਇੱਕ ਇੱਕ ਸੂਟ ਬਾਏ ਕੀਤਾ ਜੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤੇ ਤੁਸੀਂ ਵੀ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਸਾਰੇ ਸੂਟ ਮਿਲਣਗੇ ਜੀ ਤੁਹਾਨੂੰ ਵੀ। ਦਿਖਾਉਣ ਦਾ ਮਕਸਦ ਇਹੀ ਹੈ ਜੀ, ਜਿਨ੍ਹਾਂ ਨੇ ਆਪਣੇ ਤੋਂ ਬਾਏ ਕੀਤੇ ਆਪਾਂ ਉਹਨਾਂ ਨੂੰ ਰਿਪੀਟ ਭੇਜ ਰਹੇ ਹਾਂ ਜੀ ਸਾਰੇ ਸੂਟ। ਤੇ ਇਹ ਅਗਲਾ ਸੂਟ ਉਹਨਾਂ ਨੇ ਬਾਏ ਕੀਤਾ ਜੀ ਆਪਣੇ ਤੋਂ ਕਾਟਨ ਦਾ ਦੁਪੱਟੇ ਵਾਲਾ। ਇਹ ਸ਼ਰਟ ਆ ਗਈ ਜੀ ਤੇ ਇਹ ਆ ਗਈ ਪੈਚ ਵਰਕ ਦੇ ਨਾਲ ਸਲਵਾਰ। ਆਪਾਂ ਇਹ ਸੂਟ ਪਹਿਲਾਂ ਤੁਹਾਨੂੰ ਦਿਖਾਏ ਸੀ, ਤਾਂ ਕਰਕੇ ਸਾਰੇ ਨਹੀਂ ਖੋਲਾਂਗੇ। ਇਹ ਦੁਪੱਟਾ ਆ ਗਿਆ ਜੀ ਕੋਟਾ ਦਾ, ਲੈਸ ਲੱਗੀ ਹੈ ਫੋਰ ਸਾਈਡ। ਤੇ ਇਹਨਾਂ ਨਾਲ ਦਾ ਸੂਟ ਤੁਸੀਂ ਵੀ ਜੇ ਕੋਈ ਬਾਏ ਕਰਨਾ ਤੇ ਬਾਏ ਕਰ ਸਕਦੇ ਹੋ ਜੀ। ਇਹ ਦੀਦੀ ਨੇ ਰਖਵਾ ਲਏ ਸੀ ਆਪਣੇ ਤੋਂ ਸੂਟ ਉਹਨਾਂ ਨੇ ਸਾਰੇ। ਤੇ ਇਹ ਵੀ ਆਪਣਾ ਰਿਪੀਟ ਦੇ ਵਿੱਚ ਜਾ ਰਿਹਾ ਜੀ ਡਿਜ਼ਾਈਨ। ਇਹ ਉਹਨਾਂ ਨੇ ਤਿੰਨ ਚਾਰ ਕਲਰ ਬਾਏ ਕੀਤੇ ਆ ਜੀ ਆਪਣੇ ਤੋਂ। ਇਹ ਲਾਈਟ ਪਿੰਕ ਆ ਗਿਆ ਜੀ, ਬੇਬੀ ਪਿੰਕ ਕਲਰ, ਇਹ ਪੀਚ ਕਲਰ। ਜੋ ਦੀਦੀ ਨੇ ਆਰਡਰ ਦਿੱਤਾ ਆਪਾਂ ਉਹਨਾਂ ਦੇ ਸੂਟ ਰੈਡੀ ਕੀਤੇ ਆ ਜੀ। ਇਹ ਆ ਗਿਆ ਜੀ ਮਜੈਂਟਾ ਕਲਰ, ਬਹੁਤ ਹੀ ਪਿਆਰਾ। ਇਹਦੇ ਨਾਲ ਤੁਸੀਂ ਮੈਚਿੰਗ ਸਲਵਾਰ ਵੀ ਲਾ ਸਕਦੇ ਹੋਗੇ। ਤੇ ਇਹ ਇੱਕ ਸੂਟ ਆਪਣੇ ਕੋਲੇ ਹੈਗਾ ਜੀ ਵਾਧੂ। ਇਹ ਸੂਟ ਤੁਸੀਂ ਕਿਸੇ ਨੇ ਵੀ ਬਾਏ ਕਰਨਾ ਤੇ ਕਰ ਸਕਦੇ ਹੋ। ਇਹ ਹੈਗਾ ਜੀ ਨਾਲ ਪਲਾਜ਼ੋ ਦਾ ਕੱਪੜਾ ਆਏਗਾ, ਸਲਵਾਰ ਇਹਦੀ ਨਹੀਂ ਬਣਨੀ, ਪਲਾਜ਼ੋ ਬਣੇਗਾ। ਜਿਹੜੀ ਭੈਣ ਨੇ ਵੀ ਇਹ ਪਲਾਜ਼ੋ ਵਾਲਾ ਸੂਟ ਲੈਣਾ ਤੇ ਤੁਸੀਂ ਲੈ ਸਕਦੇ ਹੋ। ਸ਼ਰਟ ਦਾ ਪੀਸ ਹੈ ਜੀ, ਇਹ ਨਾਲ ਪਲਾਜ਼ੋ ਹੈ। ਇਹ ਤੁਸੀਂ ਲੈ ਸਕਦੇ ਹੋ ਸਕਰੀਨਸ਼ਾਟ ਭੇਜ ਕੇ। ਇਹ ਸੂਟ ਵੀ ਦੀਦੀ ਨੇ ਆਪਣੇ ਤੋਂ ਬਾਏ ਕੀਤਾ ਜੀ। ਇਹ ਸੂਟ ਸਾਰੇ ਦੀਦੀ ਨੇ ਆਪਣੇ ਤੋਂ ਬਾਏ ਕੀਤੇ ਆ ਜੀ।
ਇਹ ਸਾਰੇ ਸੂਟਾਂ ਦੇ ਆਪਾਂ ਜੋ ਪਹਿਲਾਂ ਵੀਡੀਓ 'ਚ ਦਿਖਾਏ ਸੀਗੇ, ਉਹਨਾਂ ਨੂੰ ਪਸੰਦ ਆਏ ਤੇ ਉਹਨਾਂ ਨੇ ਲਏ ਆਪਣੇ ਤੋਂ ਸੂਟ। ਇਹ ਦੀਦੀ ਬੈਂਕ ਦੇ ਵਿੱਚ ਜੌਬ ਕਰਦੇ ਆ ਜੀ, ਤੇ ਉਹਨਾਂ ਦੇ ਨਾਲ ਆ ਜਿਹੜੇ ਭੈਣ ਜੀ, ਉਹਨਾਂ ਨੇ ਵੀ ਲਏ ਹੈਗੇ ਇੱਕ ਇੱਕ ਦੋ ਦੋ ਸੂਟ ਸਾਰਿਆਂ ਨੇ। ਤੇ ਤੁਸੀਂ ਵੀ ਇਦਾਂ ਸਾਡੇ ਕੋਲੋਂ ਕੋਈ ਵੀ ਸੂਟ ਇਹਨਾਂ ਨਾਲ ਦਾ ਮੰਗਵਾ ਸਕਦੇ ਹੋ ਜੀ ਆਰਡਰ ਕਰਕੇ। ਕਾਟਨ ਦੇ ਸੂਟ ਆਪਣੇ ਕੋਲੇ ਅਵੇਲੇਬਲ ਹੁੰਦੇ ਆ ਜੀ। ਤੇ ਤੁਸੀਂ ਰਿਪੀਟ ਜੋ ਵੀ ਤੁਸੀਂ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਗਾ ਤੇ ਉਹ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। Thank you.